ਐਸਟੀਐਫ ਜਲੰਧਰ ਨੇ ਜੰਡਿਆਲਾਗੁਰੂ ਇਲਾਕੇ ਦੇ ਵਿੱਚ ਅੱਧਾ ਕਿਲੋ ਹੈਰੋਇਨ ਦੇ ਨਾਲ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇੱਕ ਐਕਟਿਵਾ ਵਾ ਜਿਹੜੀ ਉਹ ਵੀ ਬਰਾਮਦ ਕੀਤੀ ਗਈ ਹੈ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਜੇ ਇਹ ਤਸਵੀਰਾਂ ਦੇ ਰਾਤ ਦੀਆਂ ਹੈ ਦੇ ਰਾਤ 23 ਤਰੀਕ ਮੰਗਲਵਾਰ ਸਮਾਂ 10:30 ਵਜੇ ਦੇ ਕਰੀਬ ਐਸਟੀਐਫ ਜਲੰਧਰ ਵੱਲੋਂ ਇਨ੍ਹਾਂ ਤਿੰਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਦੋਂ ਇਨ੍ਹਾਂ ਦੀ ਤਲਾਸ਼ੀ ਲਈਤੀ ਗਈ ਤੇ ਟੋਟਲ ਅੱਧਾ ਕਿਲੋ ਜਿਹੜੀ ਹਿਰੋਇਨ ਆ ਇਹਨਾਂ ਕੋ ਬਰਾਮਦ ਹੋਈ ਆ ਹੁਣ ਇਹਨਾਂ ਤਿੰਨਾਂ ਨੂੰ ਮਾਨਜਗ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਰਿਮਾਂਡ ਆ ਉਹ ਵੀ ਹਾਸਲ ਕੀਤਾ ਜਾਏਗਾ ਆਓ ਸੁਣਾਉਨੇ ਆ ਕੀ ਕਹਿਣਾ ਹੈ ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੋਹਮ ਅੱਜ ਬੜੀ ਸਫਲਤਾ ਮਿਲੀ ਐਸਟੀਐਫ ਜਲੰਧਰ ਰੇਂਜ ਦੀ ਪੁਲਿਸ ਪਾਰਟੀ ਨੂੰ ਬੜੀ ਸਫਲਤਾ ਮਿਲੀ ਐਸਆਈ ਅਮਨਦੀਪ ਸਿੰਘ ਸਮੇਤ ਆਪਣੇ ਪਾਰਟੀ ਦੇ ਨਾਲ ਜੰਡੇ ਵਾਲੇ ਮੌਜੂਦ ਸੀ ਇੱਥੇ ਮੁਖੁਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਐਸਆਈ ਨੂੰ ਵਿਕੀ ਨਾਲ ਦੇ ਪ੍ਰਿੰਸਪਾਲ ਸਿੰਘ ਯੁਵਰਾਜ ਸਿੰਘ ਹਰਦੀਪ ਸਿੰਘ ਜਿਹੜੇ ਤਿੰਨੇ ਜੰਡੇਆਲੇ ਦੇ ਰਹਿਣ ਵਾਲੇ ਆ ਇਹ ਆਪ ਵੀ ਨਸ਼ਾ ਕਰਦੇ ਤੇ ਭਾਰੀ ਮਾਤਰਾ ਚ ਨਸ਼ਾ ਵੇਚਦੇ ਵੀ ਆ ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲੱਗ ਗਏ ਆ ਉੱਥੇ ਵੀ ਭਾਰੀ ਮਾਤਰਾ ਚ ਹਿਰੋਇਨ ਲੈ ਕੇ ਆ ਰਹੇ ਆ ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬਰਾਮਦਗੀ ਹੋ ਸਕਦੀ ਆ ਜੋ ਐਸਏ ਅਮਨਦੀਪ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲਾਗੇ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਵਾਦੀ ਉੱਪਰ ਤਿੰਨੇ ਵਿਅਕਤੀ ਆ ਰਹੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬਾਅਦ ਚੋ ਜਦੋਂ ਇਹਨਾਂ ਦੀ ਤਲਾਸ਼ੀ ਲਈ ਇਸ ਐਕਟਵਾਦੀ ਜਾਂ ਇਹਨਾਂ ਦੀ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ ਖਰਜੀਪ ਸਿੰਘ ਕੋਲੋਂ 100 ਗ੍ਰਾਮ ਤੇ ਯੂਵਰਾਜ ਸਿੰਘ ਕੋਲੋਂ ਵੀ 100 ਗ੍ਰਾਮ ਟੋਟਲ 500 ਗ੍ਰਾਮ ਅੱਧਾ ਕਿਲੋ ਇਨਾਂ ਕੋਲੋਂ ਹਿਰੋਇਨ ਬਰਾਮਦ ਹੋਈ ਆ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਸਵੇਰੇ ਇਨਾਂ ਨੂੰ ਕੋਰਟ ਦੇ ਵਿੱਚ ਅਦਾਲਤ ਚ ਪੇਸ਼ ਕਰਕੇ ਇਨਾਂ ਦਾ ਰਿਮਾਂਡ ਲੈ ਕੇ ਇਨਾਂ ਕੋਲੋਂ ਵੱਧ ਤੋਂ ਵੱਧ ਪੁੱਛਗਿੱਛ ਕੀਤੀ ਜਾਊਗੀ ਇਨਾਂ ਦੇ ਬੈਕਵਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ ਕਿੱਥੋਂ ਇਹ ਹਿਰੋਇਨ ਲੈ ਕੇ ਆਏ ਤੇ ਗਾਂ ਕਿੱਥੇ ਸਪਲਾਈ ਕਰਨੀ ਸੀ ਸਰ ਐਕਟਿਵਾ ਤੋਂ ਇਲਾਵਾ ਜਾਂ ਹਰਨ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਨਾਂ ਕੋਲੋਂ ਬਰਾਮਦ ਹੋਈ ਹੈ ਨਹੀਂ ਜੀ ਹੋਰ ਨਹੀਂ ਕੋਈ ਇਨਾਂ ਦੇ ਪਹਿਲਾਂ ਪਰਚੇ ਹੋਣ ਇਹ ਮਜੀਦ ਪੁੱਛਗਿਸ਼ ਦਾ ਵਿਸ਼ਾ ਜੀ ਹਜੇ ਹੁਣ ਪੁੱਛਗਿਸ਼ ਕਰਾਂਗੇ ਇਹਨਾਂ ਦੀ ਸਵੇਰੇ ਰਿਮਾਂਡ ਲੈ ਕੇ ਪੁੱਛਗਿਸ਼ ਕਰਾਂਗੇ ਹਜੇ ਹੋਰ ਪੁੱਛਗਿਸ਼ ਕਰਨੀ ਹੈ ਇਹ ਤੋਂ ਪਤਾ ਕੀਤਾ ਜਾਊਗਾ ਹੋਰ ਕਿਹੜੇ-ਕਿਹੜੇ ਇਹਨਾਂ ਦੇ ਪਰਚੇ ਦਰਜ ਆ ਪਹਿਲਾਂ ਕੋਈ ਜਾਂ ਇਹਨਾਂ ਦੇ ਸਾਥੀ ਕੌਣ ਹੈ ਕਿੱਥੋਂ ਸਮਾਨ ਲੈ ਕੇ ਆਇਆ ਕਿੱਥੇ ਦੇਣ ਜਾਣਾ ਸਾਰਾ ਪੁੱਛਗਿਸ਼ ਕਰਨੀ ਬਾਕੀ ਹੈ ਜੀ ਇਹਦੇ